ਤੂੰ ਮਾਸਟਰ ਬਣਿਆ ਹੈ ਨਾ?
ਨੌਕਰੀ ਨਹੀਂ ਜਾਂਦੀ ਕਿਤੇ।
ਤੂੰ ਮਾਸਟਰ ਬਣਿਆ ਹੈ ਇਸੇ ਗੱਲ
ਅੱਤਵਾਦ ਕੇਸ ਪੈ।
ਡਾਕਟਰ ਜੀ, ਲੜਾਈ ਦਾ ਹੈਗਾ ਜੀ, ਨਸ਼ਾ ਕਰਕੇ, ਚਿੱਟਾ ਪੀ ਕੇ ਘਰੇ ਆ ਕੇ ਲੜਾਈ ਕਰਦਾ ਜੀ। ਮੇਰਾ ਯਾਰ ਦੋਸਤ ਆਇਆ ਸੀਗਾ ਬਾਹਰੋਂ ਐਕਟਿਵਾ ਲੈ ਕੇ, ਉਹਦੀ ਐਕਟਿਵਾ ਹੀ ਭੰਨਤੀ ਹੈ।
ਆਹੋ, ਤਾਂ ਉਹ ਤੂੰ ਖਾਣਾ ਇਸੇ ਦਾ ਮਾਸਟਰ ਬਣਿਆ ਹੈ।
ਜਿਹੜੇ ਜਵਾਈ ਬੁਲਾਏ ਤੂੰ, ਜਵਾਈਆਂ ਨੂੰ ਬੁਲਾਏ ਤੂੰ।
ਮੈਨੂੰ ਤਾਂ ਇਨਸਾਫ ਚਾਹੀਦਾ। ਪਹਿਲੀ ਗੱਲ ਤਾਂ ਮੈਂ ਤਾਂ ਚਾਹੁੰਦਾ ਕਿ ਇਹਨੂੰ ਨਾ ਜੋ ਵੀ ਦੇਖਿਆ ਜਾਵੇ ਤਾਂ ਇਹਨੂੰ ਨਾ, ਪਹਿਲੀ ਗੱਲ ਤਾਂ ਮੇਰੀ ਇੱਕੋ ਹੀ ਹੈਗੇ ਕਿ ਇਹਨੂੰ ਸਰਕਾਰ ਤੋਂ ਦੂਰ ਕੀਤਾ ਜਾਵੇ। ਜਿਹੜੇ ਮਾਸਟਰ ਬਣਿਆ, ਚਿੱਟਾ ਪੀ ਕੇ ਕੀ ਜਵਾਕਾਂ ਨੂੰ ਪੜ੍ਹਾਉਂਦਾ ਹੋਣਾ ਜੀ।
ਉਹ ਨੌਕਰੀ ਨਹੀਂ ਜਾਂਦੀ ਕਿਤੇ, ਨੌਕਰੀ ਛੋਲੇ ਨਾਲ ਵੱਟ ਨਹੀਂ ਵਾ।
ਰਣਜੀਤ ਸਿੰਘ ਜੀ। ਇਕਬਾਲ ਸਿੰਘ।
ਕਿੱਥੇ ਰਹਿੰਦੇ ਹੋ?
ਇੰਦਰਾ ਨਗਰੀ, ਗਲੀ ਨੰਬਰ 6।
ਕੀ ਮੈਟਰ ਹੈ?
ਮੈਟਰ ਜੀ ਲੜਾਈ ਦਾ ਹੈਗਾ ਜੀ, ਨਸ਼ਾ ਕਰਕੇ, ਚਿੱਟਾ ਪੀ ਕੇ ਘਰੇ ਆ ਕੇ ਲੜਾਈ ਕਰਦਾ ਜੀ। ਮੇਰਾ ਯਾਰ ਦੋਸਤ ਆਇਆ ਸੀਗਾ ਬਾਹਰੋਂ ਐਕਟਿਵਾ ਲੈ ਕੇ, ਉਹਦੀ ਐਕਟਿਵਾ ਹੀ ਭੰਨਤੀ ਹੈ। ਮੇਰੇ ਵੱਜੀ ਹੈ ਸੱਟ, ਮਾਤਾ ਜੀ ਦੇ ਵੱਜੀ ਹੈ, ਟਾਂਕੇ ਮਾਤਾ ਜੀ ਦੇ ਆਏ ਆ, ਮੇਰੇ ਵੀ ਆਏ ਆ। ਗੇਟ ਤੋੜਿਆ ਪਿਆ, ਕਿਰਪਾਨ ਮਾਰੀ ਹੋਈ ਆ ਗੇਟਾਂ ਤੇ, ਖੋਰੇ ਮਾਰੇ ਹੋਏ ਆ ਘਰੇ। ਕੱਲਿਆਂ ਨੂੰ ਵੇਖ ਕੇ ਮੁੰਡੇ ਬੁਲਾ ਕੇ ਕਹਿੰਦਾ ਮੈਂ ਕੁਟਵਾਊਂਗਾ। ਹਾਂਜੀ, ਸਰਕਾਰੀ ਮਾਸਟਰ ਆਪਣੇ ਆਪ ਨੂੰ ਮਾਸਟਰ ਬਣਦਾ, ਚਿੱਟਾ ਪੀ ਕੇ ਦੇ ਸਕੂਲੇ ਜਾਂਦਾ ਹੈ।
ਕੀ ਨਾਮ ਹੈ?
ਮਨਦੀਪ ਸਿੰਘ ਜੀ।
ਕਿੱਥੇ ਪੜ੍ਹਾਉਂਦੇ ਆ?
ਦਲਮੀਰ ਖੇੜੇ ਜੀ। ਹਾਂਜੀ।
ਪਹਿਲਾਂ ਵੀ ਤੁਹਾਡੀ ਕੋਈ ਪੁਰਾਣੀ ਕੋਈ ਜਾ ਰਹੀ ਹੈ?
ਨਹੀਂ ਜੀ, ਕੋਈ ਲੜਾਈ ਆਪਣੀ ਪਹਿਲਾਂ ਕੋਈ ਲੜਾਈ ਨਹੀਂ ਸੀ ਇਹਨਾਂ ਨਾਲ।
ਤੁਹਾਡੇ ਲੜਾਈ ਕਿਸ ਕਾਰਨ?
ਜੀ ਮੇਰਾ ਯਾਰ ਦੋਸਤ ਆਇਆ ਸੀਗਾ, ਉਹਨਾਂ ਨਾਲ ਇਹ ਕੋਈ ਖੈਂਸਬਾਜ਼ ਕੱਢਣ ਲੱਗ ਗਿਆ ਜਾਣ ਬੁੱਝ ਕੇ। ਮੈਂ ਆ ਕੇ ਪੁੱਛਿਆ, ਮੈਂ ਕਿਹਾ ਜੀ ਕੀ ਹੋ ਗਿਆ, ਤੇ ਇਹ ਆ ਕੇ ਉਹਦੇ ਗਲ ਪੈ ਗਿਆ। ਮੈਂ ਫਿਰ ਵੀ ਦੋਵਾਂ ਨੂੰ ਛੁਡਾ ਕੇ ਮੈਂ ਕਿਹਾ ਚੱਲ ਆਪਾਂ ਚੱਲੀਏ। ਅਸੀਂ ਗਲੀ 'ਚ ਆਏ ਤੇ ਇਹਨੇ ਐਕਟਿਵਾ ਦੇ ਡਾਂਗਾ ਮਾਰਨ ਲੱਗ ਗਿਆ। ਮੈਂ ਇਹਨੂੰ ਕਿਹਾ ਵੀ ਐਕਟਿਵਾ ਦੇ ਡਾਂਗਾ ਕਿਉਂ ਮਾਰਦਾ? ਇਹਨਾਂ ਨੂੰ ਨੇ ਅੰਦਰੋਂ ਕਿਰਪਾਨ ਕੱਢ ਕੇ ਲਿਆ ਮਾਰਨ ਵਾਸਤੇ।
ਕਾਰਵਾਈ ਦੀ ਕੀ ਮੰਗ ਕਰਦੇ?
ਹਾਂਜੀ, ਮੈਨੂੰ ਤਾਂ ਇਨਸਾਫ ਚਾਹੀਦਾ।
ਕਾਰਵਾਈ ਦੀ ਕੀ ਮੰਗ ਕਰਦੇ?
ਪਹਿਲੀ ਗੱਲ ਤਾਂ ਮੈਂ ਤਾਂ ਚਾਹੁੰਦਾ ਕਿ ਇਹਨੂੰ ਨਾ ਜੋ ਵੀ ਦੇਖਿਆ ਜਾਵੇ ਤਾਂ ਇਹਨੂੰ ਨਾ, ਪਹਿਲੀ ਗੱਲ ਤਾਂ ਮੇਰੀ ਇੱਕੋ ਹੀ ਹੈਗੇ ਕਿ ਇਹਨੂੰ ਸਰਕਾਰ ਤੋਂ ਦੂਰ ਕੀਤਾ ਜਾਵੇ। ਜਿਹੜੇ ਮਾਸਟਰ ਬਣਿਆ, ਚਿੱਟਾ ਪੀ ਕੇ ਕੀ ਜਵਾਕਾਂ ਨੂੰ ਪੜ੍ਹਾਉਂਦਾ ਹੋਣਾ ਜੀ। ਨਸ਼ੇ ਪੱਤੇ ਕਰਦਾ, ਚਿੱਟਾ ਪੀਂਦਾ, ਜੂਆ ਖੇਡਦਾ, ਇਹ ਕੀ ਇਹਦੀ।
ਇਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ, ਪ੍ਰੂਫ ਲਿਆ ਦਾਂਗਾ ਮੈਂ ਜ਼ਰੂਰ। ਹਾਂਜੀ, 8 ਵਜੇ ਜੀ।
ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਗਾਲਾਂ ਕੱਢ ਰਿਹਾ?
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਘਰ ਦਾ ਨਾਮ ਕੀ ਹੈ?
ਇਕਬਾਲ ਸਿੰਘ।
ਮੁਹੱਲਾ ਕਿਹੜਾ?
ਇਹ ਇੰਦਰਾ ਨਗਰੀ ਕਹਿੰਦੇ ਨੇ, ਹੈ ਤੇ ਗੰਦਾ ਨਾਲਾ ਹੀ।
ਠੀਕ ਹੈ। ਇਹ ਮਾਤਾ ਜੀ, ਕੀ ਹੈ ਵਾਰਦਾਤ, ਕੀ ਹੋਈ ਰਾਤ ਤੁਹਾਡੇ ਨਾਲ?
ਸਾਡੇ ਨਾਲ ਇਹ ਹੋਈ ਵੀ ਅਸੀਂ ਵਿਆਹ ਤੇ ਆਏ ਉੱਥੋਂ ਪਾਲਟੀ ਚੋਂ ਆ ਕੇ ਅਸੀਂ ਲੀੜੇ ਲਾੜੇ ਪਾਉਣ ਨੂੰ ਆਏ ਵੀ ਲੈ ਕੇ ਬੱਸ ਤੇ ਜਾਣਾ, ਤੇ ਮੁੰਡਾ ਕਹਿ ਰਿਹਾ ਸੀ ਚੱਲੋ ਮੰਮੀ ਤੁਸੀਂ ਚੱਲਣਾ। ਮੈਂ ਕਿਹਾ ਅਸੀਂ ਸਾਰੇ ਨਹੀਂ ਜਾਂਦੇ, ਚਾਹੇ ਤੂੰ ਚਲਾ ਜਾ ਚਾਹੇ ਅਸੀਂ। ਚੱਲ ਮੈਂ ਕੱਪੜੇ ਕੁੱਪੜੇ ਪਾਉਣ ਲੱਗਿਆ ਸੀ ਤੇ ਬਾਹਰ ਗਿਆ ਤੇ ਇੱਥੇ ਅਸੀਂ ਗਲੀ ਚ ਆ ਕੇ ਇਹਨੂੰ ਮਾਰ, ਮੁੰਡਾ ਮੇਰਾ ਗਿਆ ਬਾਹਰ ਸਕੂਟਰੀ ਤੇ ਆਪਦੇ ਸਾਲੇ ਨੂੰ ਦੇਖਣ ਨੂੰ, ਤੇ ਅੱਗੇ ਇਹਦੇ ਗਲ ਗੁਲ ਪੈ ਗਿਆ। ਅਸੀਂ ਆਪਣੇ ਮੁੰਡੇ ਨੂੰ ਦੋ ਤਿੰਨ ਥੱਪੜਾਂ ਮਾਰ ਕੇ ਤੇ ਮੈਂ ਆਪਦੇ ਘਰੇ ਇੱਥੇ ਆ ਕੇ ਖੜੇ ਹੋ ਗਿਆ ਸੀ। ਇੱਥੇ ਆ ਕੇ 20 ਮੁੰਡੇ ਲੈ ਆਇਆ ਉਹ।
ਮਾਤਾ ਜੀ, ਕਿੰਨੇ ਵਜੇ ਦਾ ਟਾਈਮ ਸੀ ਰਾਤ ਨੂੰ?
ਰਾਤ ਦਾ ਹੋਣਾ 6 ਨਹੀਂ, 8 ਕਾ ਟਾਈਮ।
8:30 का होना। 8:30 होना, दूध वाला चौराहा। 8:30, 8:30 का होना।
ਠੀਕ ਹੈ। ਇਹ ਕੋਈ ਪੁਰਾਣੀ ਖੁੰਦਕ ਜਾਰੀ ਤੁਹਾਡੇ ਨਾਲ? ਕਾਰਨ ਕੀ ਸੀ ਇਹਨਾਂ ਦਾ ਲੜਾਈ ਦਾ ਜੀ?
ਇਹ ਤੇ ਰੋਜ਼ ਹੀ ਸਾਡੇ ਤੋਂ ਲੜਾਈ ਕਰਦਾ। ਜੇ ਅਸੀਂ ਸੜਕ ਧੋਈਏ ਤਾਂ ਵੀ ਇਹ ਲੜਾਈ ਕਰਦਾ, ਜੇ ਅਸੀਂ ਸੜਕ 'ਚ ਬੈਠ ਜਾਈਏ ਤੇ ਬੱਚਿਆਂ ਨੂੰ ਥੁੱਕਣ ਨੂੰ ਕਹਿੰਦਾ, ਬੱਚਿਆਂ ਨੂੰ ਲੜਾਈ ਕਰਦਾ। ਬੇਤਮੀਜ਼ ਲੋਕ ਨੇ, ਇਹਨਾਂ ਨੂੰ ਪੜ੍ਹੇ ਲਿਖੇ ਹੈ ਨਹੀਂ। ਇਹ ਲੰਗੜਾ ਹੈ ਨਾ ਜਿਹੜਾ ਲੰਗੜਾ, ਇਹ ਲੰਗੜੇ ਨੇ ਬਹੁਤ ਅੱਖਰ ਚੱਕੀ ਹੈ ਸਾਡੇ ਜਵਾਕਾਂ।
ਤੁਸੀਂ ਕੋਈ ਕੰਪਲੇਂਟ ਦਿੱਤੀ ਥਾਣੇ ਕੋਈ?
ਅਸੀਂ ਕਦੇ ਨਹੀਂ ਦਿੱਤੀ, ਗੁਆਂਢ ਮੱਥੇ ਕਰਕੇ ਕੀ ਕਰਨੇ। ਰੋਜ਼ ਮੇਰੇ ਤੋਂ ਇਹ ਲੜਾਈ ਕਰਦਾ, ਰੋਜ਼ ਡੇਲੀ ਨਹਿਮੇ ਦੀ ਹੈ ਬਕਵਾਸ ਕਰ, ਮੈਨੂੰ ਰੰਡੀ ਕਹਿੰਦਾ।
ਕਾਰਵਾਈ ਦੀ ਕੀ ਮਾਤੇ, ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹੈਂ?
ਕਾਰਵਾਈ ਦੀ ਕੀ ਮੰਗ ਕਰਦੇ ਜੀ? ਵੀ ਕਾਰਵਾਈ ਦੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਇਹਨਾਂ ਤੇ?
ਅਸੀਂ ਤੇ ਬਈ ਇਹਨਾਂ ਨੂੰ ਅੰਦਰ ਜਿੰਨੇ ਵੀ ਮੁੰਡੇ ਨੇ ਅਸੀਂ ਤੇ ਕਰਵਾਣੇ ਕਰਵਾਣੇ ਅੰਦਰ।
इन्होंने कोई 50 बंदे इकट्ठे कर।
ਭੈਣੇ, ਕੀ ਨਾਮ ਤੁਹਾਡਾ?
प्रीति, प्रीति।
ਅੱਛਾ ਭੈਣੇ, ਜਿਹੜੀ ਰਾਤੀ ਵਾਰਦਾਤ ਹੋਈ ਆ, ਮਾਰਕੁੱਟ ਹੋਈ ਆ, ਇਹ ਕੀ ਵਾਰਦਾਤ ਕੀ ਸੀ? ਕਿੰਨੀ ਕੁ ਸੱਟਾਂ ਵੱਜੀਆਂ ਤੁਹਾਡੀ?
सर, मेरे पैर पे ईंट लगी है, मेरे हाथ पे ईंट लगी है, मेरे सास के पैर पे ईंट लगी है। उन्होंने ऊपर से फेंकी है। हमारी कोई लड़ाई नहीं थी, हम शादी में से आ रहे थे, हम यहाँ से घर से कपड़े ही लेने आए थे बस। मेरे हस्बैंड 2 मिनट अपने मेरे भाई को बाहर छोड़ने गए थे, भाई देखने गए अपने साले को किधर गया, वही चला शादी में चलना है। तो बाहर ਮੁੰਡੇ ਖੜੇ ਸੀ, कह रहा भी कित्थे ये, तुम किधर की आए हो, किधर इधर क्या लेने आए हो, इधर गली में क्या करो नशेड़ी इधर। तो इन्हें बस इतना ही बोला, इतनी में इसकी गल पड़ गई। बाहर से शोर सुन के मैं यहाँ से शोर सुन के कपड़े पैक कर दी, यहाँ से शोर सुन के मैं गई भागी भागी, इसको खींच के अंदर ले आई, खींच को मैं अंदर ले आई।
ਕਾਰਵਾਈ ਦੀ
फिर जो बंदा था लड़ने वाला वो इसके डंडे मार रहा था, हमने सबको इसके हाथ से डंडे लेके पासे कर दी, मैं कहीं मार देगा कोई, हमारे पे ब्लेम आ जाएगा। डंडे डंडे मारे जा रहा। फिर जो साथ में उसका साथी था वो भी डंडे मारने लगा। फिर इनने खिंचा खिंचा के थोड़े मारे, तो फिर ये लोग कहते भी हम मार रहे हैं, मार वो रहे थे हमारे। फिर ईंटें उसकी बहू ने मारी हमारे।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
हाँ जी,
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਤੋਂ ਉਹਦੇ ਤੋਂ ਡੰਡੇ ਉਹ ਤਲਵਾਰ ਤਲਵਾਰ ਵੀ ਲੈ ਕੇ ਆਏ ਸੀ।
तेज हथियार डंडा और ईंटें, डंडे ईंटें, डंडे और ईंटें ले लेके हमें, तलवार भी ले लेके हमको मारने आ रहे थे आगे के लिए। और बंदे 50 बंदे कोई।
ਤੁਸੀਂ ਹਸਪੀਟਲ ਦਾਖਲ ਨਹੀਂ ਹੋਏ ਜੀ?
हाँ जी सर, हम क्यों आए?
ਹਸਪੀਟਲ ਦਾਖਲ ਨਹੀਂ ਹੋਏ ਤੁਸੀਂ?
हम जो दोषी हुए तो जाएं, हम दोषी ही नहीं है। जब हमारी कोई लड़ाई नहीं थी, लिंक ही नहीं था, हम तो शादी में जाने के लिए तैयार थे।
ਰੋਜ਼ ਝਾੜੂ ਦਿੱਤੀ ਜੀ।
रोज झाड़ दे।
ਨਹੀਂ, ਜਦੋਂ ਤੁਹਾਡੇ ਜਿਹੜੀ ਤੁਹਾਡੇ ਸੱਟ ਵੱਜੀ, ਤੁਸੀਂ ਹਸਪਤਾਲ ਦਾਖਲ ਕਿਉਂ ਨਹੀਂ ਹੋਏ?
सर, हम क्या करें अब? ये दोषी करार हो जाए या इनको गिरफ्तार करें, क्या क्या करें? हम अपने घर वाले को संभाले, साथ संभाले, क्या करें? हम तो खुद अपने घर वाले को संभाल रहे थे, फिर भी लोग हमें कहते तुमने मारे।
कार्रवाई की क्या मांग करते हो?
कार्रवाई, हम इन्हें अरेस्ट कराना चाहिए।
ਕੀ ਨਾਮ ਮਾਤਾ ਤੇਰਾ?
ਸੁਰਿੰਦਰ ਕੌਰ।
ਕਿੱਥੇ ਰਹਿਣ ਵਾਲੇ ਹੋ?
ਇੰਦਰਾ ਨਗਰੀ 6 ਨੰਬਰ।
ਕੀ ਮਾਮਲਾ ਹੈ ਤੁਹਾਡੇ ਨਾਲ?
ਸਾਡੇ ਅਸੀਂ ਅੰਦਰ ਬੈਠੇ ਸੀ, ਸਾਨੂੰ ਅੰਦਰ ਆ ਕੇ ਮਾਰ ਗਏ। ਮੁੰਡਾ ਮੇਰਾ ਗੱਡੀ ਤੋਂ ਆਇਆ ਸੀ ਡਰਾਈਵਰ, ਉਹਦਾ ਡਰਾਈਵਰ ਦੂਸਰਾ ਆਖਣ ਆਇਆ ਸੀ ਗੱਡੀ ਦੇ ਮਾਲ ਲੈ ਜਾਣਾ, ਸਵੇਰੇ ਫਾਜ਼ਿਲਕੇ ਜਾਣਾ ਸੀ, ਤੇ ਉਹਨਾਂ ਨੇ ਸਾਨੂੰ ਆ ਕੇ ਮਾਰਨ ਲੱਗੇ ਤੇ ਉਹਨਾਂ ਦੀ ਸਕੂਟਰੀ ਸਾਰੀ ਤੋੜ ਛੱਡੀ ਤੇ ਸਾਨੂੰ ਵੀ ਮਾਰਿਆ ਆ ਕੇ, ਉਹਨਾਂ ਨੇ ਵੀ ਮਾਰੇ।
ਇਹ ਕੀ ਕਾਰਨ ਕੀ ਸੀ ਲੜਾਈ ਦਾ?
ਪਤਾ ਹੀ ਉਹ ਲੜਾਈ ਤੇ ਮੁੰਡਿਆਂ ਨਾਲ ਹੀ ਹੋਈ। ਉਹਨਾਂ ਦੇ ਮੁੰਡੇ ਸਾਡੇ ਘਰੇ ਆਏ ਤੇ ਉਹਨਾਂ ਨੂੰ ਮਾਰਨ ਕੁੱਟਣ ਲੱਗੇ। ਮੇਰਾ ਮੁੰਡਾ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ, ਮੇਰੇ ਮੁੰਡੇ ਨੂੰ ਮਾਰਨ ਲੱਗੇ। ਮੈਂ ਅੰਦਰੋਂ ਨਿਕਲੀ ਭੱਜ ਕੇ ਤੇ ਉਹਨਾਂ ਮੇਰੇ ਵੀ ਮਾਰ ਦਿੱਤੀ। ਕਿਰਪਾਨ ਉਹਦੇ ਹੱਥ 'ਚ ਸੀ, ਅਸੀਂ ਖਾਲੀ ਹੱਥ ਸੀਗੇ।
ਪਹਿਲਾਂ ਲੜਾਈ ਹੋਈ ਤੁਹਾਡੀ ਕੋਈ ਇਹਨਾਂ ਨਾਲ?
ਨਹੀਂ, ਪਹਿਲੇ ਨਹੀਂ ਲੜਾਈ ਹੋਈ, ਹੁਣੇ ਹੀ ਲੜਾਈ ਹੋਈ ਸੀ ਸਾਡੀ। ਵੀ ਲੜਾਈ ਤਾਂ ਹੁਣ ਵੀ ਨਹੀਂ ਹੈ, ਉਹਨਾਂ ਨੇ ਮਾਰਿਆ ਸਾਨੂੰ ਤਾਂ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹਾਂ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਕਰਨੀ ਹੈ ਉਹਨਾਂ ਤੇ। ਚਿੱਟਾ ਪੀ ਕੇ ਰੋਜ਼ ਬਕਵਾਸ ਕਰਦਾ ਤੇ ਫਿਰ ਕਾਰਵਾਈ ਤੇ ਉਹਦੇ ਤੇ ਕਰਾਂਗੇ।
ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ ਜੀ?
ਸਾਡਾ ਸਾਰਾ ਦਰਵਾਜ਼ਾ ਤੋੜ ਦਿੱਤਾ ਗੇਟ ਮੈਨ। ਮੇਰੀ ਨੂੰਹ ਨੂੰ ਖਿੱਚ ਕੇ ਲੈ ਗਿਆ, ਕੱਪੜੇ ਪਾੜਨ ਲੱਗਿਆ, ਮੁੰਡੇ ਬਾਹਰੋਂ ਬੁਲਾ ਲਿੱਤੇ ਉਹਨੇ ਤੇ ਮੈਂ ਵਹੁਟੀ ਨੂੰ ਦੇਖ ਖਿੱਚ ਕੇ ਅੰਦਰ ਪਾ ਕੇ ਗੇਟ ਲਾ ਲਿਆ ਤੇ ਉਹਨਾਂ ਨੇ ਗੇਟ ਸਾਰਾ ਤੋੜ ਛੱਡਿਆ ਕਿਰਪਾਨ ਤੋਂ, ਗੰਡਾਸੀ ਤੋਂ, ਕਿਰਪਾਨਾਂ ਗੰਡਾਸੀਆਂ ਉਹਨਾਂ ਨਾਲ ਮੁੰਡੇ ਸੀ ਵਾਧੂ। ਤੇ ਘਰੋਂ ਮੇਰੇ ਆ ਕੇ ਤੇ ਸਾਰਿਆਂ ਨੂੰ ਸਾਨੂੰ ਮਾਰ ਕੁਟਾਈ ਕੀਤੀ ਉਹਨਾਂ ਨੇ।
ਤੁਹਾਨੂੰ ਕਿਸ ਤਰ੍ਹਾਂ ਦੀ ਗਾਲਾਂ ਦਿੱਤੀਆਂ ਨੇ?
ਬਹੁਤ ਗੰਦੀਆਂ ਗਾਲਾਂ ਦਿੱਤੀਆਂ ਉਹਨਾਂ ਨੇ। ਨਿੱਕੀ ਜਿਹੀ ਕੁੜੀ 6 ਸਾਲਾਂ ਦੀ ਸੀ, ਉਹਨੂੰ ਕਹਿੰਦਾ ਬਾਹਰ ਕੱਢ ਉਹਨੂੰ, ਮੈਂ ਜਵਾਕ ਉਹਦਾ 9 ਮਹੀਨਿਆਂ ਦਾ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਨੰਗੀ ਕਰਕੇ ਕਰਾਂਗਾ, ਇਹ ਕਰਾਂਗਾ। ਬਹੁਤ ਹੀ ਗਾਲਾਂ ਦਿੱਤੀਆਂ ਉਹਨਾਂ ਨੇ ਗੰਦੀਆਂ। ਸਾਡਾ ਤੇ ਪੁਲਿਸ ਵਾਲਿਆਂ ਨੇ ਆ ਕੇ ਗੇਟ ਖੁਲਾਇਆ ਆ ਕੇ ਅੰਦਰ ਸਾਡੇ ਗੇਟ ਦੇ ਉੱਤੇ ਹੀ ਬੈਠਾ ਰਿਹਾ ਉਹ ਕਿਰਪਾਨ ਲੈ ਕੇ।
ਪੁਲਿਸ ਨੂੰ ਕੋਈ ਕਾਲ ਨਹੀਂ ਕੀਤੀ ਤੁਸੀਂ?
ਪੁਲਿਸ ਨੂੰ ਕਾਲ ਕੀਤੀ ਤਾਈਆਂ ਉਹ ਆਈ।
ਕਿੰਨੇ ਵਜੇ ਆਈ ਪੁਲਿਸ?
ਟਾਈਮ ਦਾ ਤੇ ਪਤਾ ਨਹੀਂ ਮੈਨੂੰ, ਉਹਦੇ ਮੁੰਡੇ ਨੂੰ ਪਤਾ ਹੈਗਾ ਹਾਂ, ਮਾਰ ਕੁਟਾਈ ਦੇ ਬਾਅਦ ਆਈ ਸੀ ਪੁਲਿਸ।
ਪੁਲਿਸ ਆ ਗਈ ਸੀ ਮੌਕੇ ਤੇ? ਉਹਨਾਂ ਨੂੰ ਲੈ ਕੇ ਗਏ ਕਿਸੇ ਬੰਦੇ ਨੂੰ?
ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੈ ਕੇ ਨਹੀਂ ਗਏ, ਸਾਨੂੰ ਉਹਨਾਂ ਨੇ ਬਾਹਰ ਕੱਢੇ ਅੰਦਰੋਂ। ਉਹ ਤੇ ਵੱਜ ਗਏ ਸੀ, ਸਾਨੂੰ ਅੰਦਰੋਂ ਕੱਢ ਕੇ ਪੁਲਿਸ ਵਾਲੇ ਲਿਆਏ ਇੱਥੇ ਹਸਪੀਟਲ।